ਦੋਸਤੋ, ਸਪੋਜ਼ ਕਰੋ ਕਿਸੇ ਪਰਿਵਾਰ ਦੇ ਵਿੱਚ ਕਿਸੇ ਪਰਿਵਾਰਕ ਮੈਂਬਰ ਦੀ ਸਿਹਤ ਢਿੱਲੀ ਹੋਵੇ, ਉਹ ਬਿਮਾਰ ਹੋਵੇ, ਉਸ ਪਰਿਵਾਰ ਦਾ ਆਗੂ ਉਹਦੀ ਕੀ ਕੋਸ਼ਿਸ਼ ਹੋਵੇਗੀ? ਕਿ ਉਹ ਪਹਿਲਾਂ ਇਹ ਸੋਚੇਗਾ ਕਿ ਆਪਾਂ ਬਾਹਰਲੀ ਬੈਠਕ ਨੂੰ ਰੰਗ ਕਰਵਾ ਲਈਏ ਜਾਂ ਗੱਡੀ ਦੇ ਚੱਕੇ ਬਦਲਾਉਣ ਵਾਲੇ ਨੇ ਉਹ ਬਦਲਵਾ ਲਈਏ, ਕਿ ਜਾਂ ਉਹਦੀ ਕੋਸ਼ਿਸ਼ ਇਹ ਹੋਵੇਗੀ ਕਿ ਆਪਾਂ ਆਪਣੇ ਪਰਿਵਾਰਕ ਮੈਂਬਰ ਨੂੰ ਪਹਿਲਾਂ ਹੌਸਪੀਟਲ ਲੈ ਕੇ ਜਾਈਏ, ਉਹਨੂੰ ਸਿਹਤਯਾਬ ਕਰੀਏ, ਉਸ ਤੋਂ ਬਾਅਦ ਬਾਕੀ ਕੰਮ ਕਰੀਏ, ਕਿਉਂਕਿ ਸਭ ਤੋਂ ਪਹਿਲਾਂ ਸਿਹਤ। ਮੈਨੂੰ ਲੱਗਦਾ ਸਾਰਿਆਂ ਨੂੰ ਜਿਹੜਾ ਇਹਦਾ ਆਨਸਰ ਪਤਾ ਕਿ ਓਬਵੀਅਸਲੀ ਪਹਿਲਾਂ ਤੁਸੀਂ ਬਿਮਾਰ ਵਿਅਕਤੀ ਦੀ ਜਿਹੜੀ ਆ ਉਹਦੀ ਸਿਹਤਯਾਬੀ ਦੇ ਲਈ ਜਿਹੜਾ ਕੋਸ਼ਿਸ਼ ਕਰੋਗੇ। ਅਤੇ ਇਹ ਗੱਲ ਸਾਡੇ ਜਿਹੜਾ ਪੰਜਾਬ ਦਾ ਆਗੂ ਆ ਉਹ ਕਿਉਂ ਨਹੀਂ ਕਰ ਰਿਹਾ? ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣਨ ਤੋਂ ਬਹੁਤ ਸਮਾਂ ਪਹਿਲਾਂ ਦੇ ਉਹਨਾਂ ਨੂੰ ਇਸ ਗੱਲ ਦਾ ਪਤਾ ਕਿ ਪੰਜਾਬ ਦੀ ਜਿਹੜੀ ਸਿਹਤ ਹੈ, ਜਿਹੜੀ ਕਿ ਪੰਜਾਬ ਦਾ ਪਾਣੀ ਗੰਧਲਾ ਹੋ ਚੁੱਕਾ, ਉਹਦੇ ਚੱਲਦਿਆਂ ਵਿਗੜ ਰਹੀ ਹੈ। ਤੇਜਾ, ਰਹੇਲਾ, ਇਸ ਤਰੀਕੇ ਦੇ ਜਿਹੜੇ ਪਿੰਡਾਂ ਦੇ ਨਾਮ ਨੇ, ਦੋਨਾ ਨਾਨਕਾ, ਇਹਨਾਂ ਦੇ ਨਾਮ ਉਹ ਪਤਾ ਕਦੋਂ ਲੈਂਦੇ ਸੀ? ਜਦੋਂ ਉਹਨਾਂ ਨੇ ਪੀ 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 ਜੁਆਇਨ ਕੀਤੀ ਸੀ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ। ਉਦੋਂ ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਸੀ। ਅਕਸਰ ਕਹਿੰਦੇ ਸੀ ਕਿ ਜਲਾਲਾਬਾਦ, ਮੈਂ ਤੁਹਾਡੇ ਨਾਲ ਹੁਣੇ ਵੀਡੀਓ ਸਾਂਝੀ ਕਰਦਾ ਵੀਡੀਓ ਦੇ ਵਿੱਚ ਅੱਗੇ ਜਾ ਕੇ, ਜਿਹਦੇ ਵਿੱਚ ਉਹ ਕਹਿੰਦੇ ਸੀ ਕਿ ਜਲਾਲਾਬਾਦ ਹਲਕਾ ਪੈਂਦਾ ਤੇ ਸੁਖਬੀਰ ਸਿੰਘ ਬਾਦਲ ਉਹਨੂੰ ਪਤਾ ਹੀ ਨਹੀਂ ਕਿ ਮੇਰੇ ਹਲਕੇ ਦੇ ਵਿੱਚ ਕੀ ਹੋ ਰਿਹਾ। ਸੋ ਹੁਣ ਅੱਜ ਜਿਹੜਾ ਇਹ ਸਾਰਾ ਮੋਰਚਾ ਹੈ, ਜਿਹੜਾ kale pani da morcha, amitoj mAan ਹੁਣੀ, lakha sidhana ਉਹਨਾਂ ਦੀ ਕਾਲ ਤੇ ਕਿ ਅੱਜ ਇਹਨਾਂ ਨੇ ਇਹ ਬੰਦ ਕਰਨਾ ਜਿੱਥੋਂ ਇਹ ਪਾਣੀ ਜਿਹੜਾ ਗੰਧਲਾ ਪੈ ਰਿਹਾ, ਕਿਉਂਕਿ ਜਿਹੜਾ ਜਿਵੇਂ ਬਾਈ amitoj mAan ਹੁਣੀ ਵੀ ਲਗਾਤਾਰ ਇਹ ਗੱਲ ਕਹਿ ਰਹੇ ਨੇ। ਵੈਸੇ ਤਾਂ ਇਹ ਗੱਲ ਜਿਹੜੀ ਨਿਊਜ਼ ਦੇ ਤੌਰ ਤੇ ਵੀ ਮੈਂ ਤੁਹਾਡੇ ਨਾਲ ਗਾਂਹ ਜਾ ਕੇ ਜਿਹੜਾ ਆਰਟੀਕਲ ਵਗੈਰਾ ਵੀ ਸਾਂਝੇ ਕਰ ਦਿੰਦਾ, ਨਿਊਜ਼ ਦੇ ਵਿੱਚ ਵੀ ਆ ਚੁੱਕੀ ਆ। ਆਪਣਾ ਇੰਡੀਆ ਦਾ ਟ੍ਰਿਬਿਊਨਲ ਆ ਉਹਨੇ ਵੀ, ਤੇ ਨਾਲ ਦੀ ਨਾਲ ਜਿਹੜਾ ਪੰਜਾਬ ਵਾਲਾ ਆਪਣਾ ਪ੍ਰਦੂਸ਼ਣ ਬੋਰਡ ਹੈ ਇਹਨੇ ਵੀ ਕਹਿ ਦਿੱਤਾ ਕਿ ਇਹਨਾਂ ਨੂੰ ਬੰਦ ਕੀਤਾ ਜਾਣਾ। ਤੇ ਵੈਸੇ ਵੀ ਜਿਵੇਂ ਬਾਈ amitoj mAan ਹੁਣੀ ਕਹਿ ਰਹੇ ਨੇ ਕਿ ਇਹ ਜਿਹੜਾ ਵਿਸ਼ਵ ਲੈਵਲ ਤੇ ਵੀ ਸਾਬਤ ਹੋ ਚੁੱਕਾ ਕਿ ਜਿਹੜੀ dyeing industry ਆ ਇਹ ਨਹੀਂ ਇਸ ਤਰੀਕੇ ਦੇ ਇਹਦੇ ਪਾਣੀ ਨੂੰ ਤੁਸੀਂ ਨਹੀਂ ਟਰੀਟ ਕਰ ਸਕਦੇ। ਸੋ ਇਹਦੇ ਲਈ ਤੁਹਾਨੂੰ ਜਿਹੜੀ ਆ ਡਰਾਈ ਡਾਈਂਗ ਵਾਲੀ ਉਹ ਲਾਉਣੀ ਪੈਣੀ ਆ। ਸੋ ਉਹਦੇ ਲਈ ਤੁਸੀਂ ਆਪਣੀਆਂ ਕੋਸ਼ਿਸ਼ਾਂ ਕਰ ਸਕਦੇ ਹੋ ਜਾਂ ਗਵਰਨਮੈਂਟ ਦੇ ਨਾਲ ਗੱਲ ਕਰੋ, ਪਰ ਜਿਹੜੇ ਪਾਣੀ ਨੂੰ ਤੁਸੀਂ, ਕਿਉਂਕਿ ਜਦੋਂ ਇਹਨਾਂ ਨੂੰ ਪਰਮਿਸ਼ਨ ਮਿਲੀ ਆ, ਉਹ ਵੀ ਬਾਈ amitoj mAan ਉਹਨਾਂ ਨੇ ਆਪਣੀ ਵੀਡੀਓ ਦੇ ਵਿੱਚ ਪੇਪਰ ਦਿਖਾ ਲਏ ਨੇ ਕਿ ਜਦੋਂ ਇਹਨਾਂ ਨੂੰ ਪਰਮਿਸ਼ਨ ਮਿਲੀ ਸੀ ਉਦੋਂ ਵੀ ਇਹ ਗੱਲ ਕਹੀ ਗਈ ਸੀ ਕਿ ਤੁਸੀਂ ਟਰੀਟਡ ਵਾਟਰ ਵੀ ਪਾਣੀ ਦੇ ਵਿੱਚ ਨਹੀਂ ਮਿਲਾ ਸਕਦੇ। ਸੋ ਹੁਣ ਇਹਨੂੰ ਬੰਦ ਕਰਵਾਉਣ ਦੇ ਲਈ ਜਿਹੜਾ ਕੰਮ ਐਕਚੁਅਲੀ ਸਟੇਟ ਦਾ, ਸਟੇਟ ਦੀ ਰਿਟ ਚੈਲੰਜ ਹੋ ਰਹੀ ਹੈ ਇੱਥੇ ਕਿ ਕਿਉਂਕਿ ਇਹਨਾਂ ਨੂੰ ਅਗਸਤ ਦੇ ਮਹੀਨੇ ਦਾ ਕਿਹਾ ਹੋਇਆ ਕਿ ਤੁਸੀਂ ਜਿਹੜਾ ludhiana ਇਹ dyeing industry ਆ ਵੀ ਤੁਸੀਂ ਆਪਣੀਆਂ ਜਿਹੜੀਆਂ ਇਹ ਬੰਦ ਕਰੋ ਜਿੱਥੋਂ ਤੁਸੀਂ ਪਾਣੀ ਪਾ ਰਹੇ ਹੋ ਸਾਫ਼ ਪਾਣੀ ਦੇ ਵਿੱਚ। ਜਿਹੜਾ ਕੰਮ ਸਟੇਟ ਨੂੰ ਕਰਨਾ ਚਾਹੀਦਾ ਉਹਦੇ ਉਹਨੂੰ ਕਰਵਾਉਣ ਦੇ ਲਈ ਐਕਟਿਵਿਸਟਾਂ ਨੇ ਆਪਣੀ ਕਾਲ ਦਿੱਤੀ ਹੋਈ ਹੈ ਤੇ ਉਹਨੂੰ ਲੈ ਕੇ ਹੁਣ ਬੜਾ ਇੱਕ ਵੱਖਰੇ ਤਰੀਕੇ ਦਾ ਮਾਹੌਲ ਬਣ ਗਿਆ, ਜਿਹੜਾ ਕਿ ਅੱਜ ਹੁਣ ਦੇਖਦੇ ਹਾਂ ਇਹਦੇ ਵਿੱਚ ਅੱਗੇ ਜਾ ਕੇ ਅੱਜ ਜਿਹੜਾ ਕਿਸ ਤਰੀਕੇ ਨਾਲ ਇਹ ਸਾਰਾ ਕਹਾਣੀ ਬਣਦੀ ਹੈ। ਤੇ ਅੱਜ ਕਿਉਂਕਿ ਕਾਲ ਦਿੱਤੀ ਹੋਈ ਆ ਬਾਈ amitoj mAan ਉਹਨਾਂ ਨੇ ਤੇ ਲੱਖੇ ਸਿਧਾਣੇ ਨੇ ਕਿ ਅੱਜ ਆਪਾਂ ਇਹ ਬੰਦ ਕਰਵਾਉਣਾ। ਸੋ ਦੁਆ ਗੋ ਹਾਂ ਕਿ ਸਾਰਾ ਕੁਝ ਜਿਹੜਾ ਅਮਨ ਸ਼ਾਂਤੀ ਦੇ ਨਾਲ ਹੋਵੇ, ਕਿਉਂਕਿ lakha sidhana ਉਹਨਾਂ ਨੇ ਬੀਤੀ ਰਾਤ ਉਹਨਾਂ ਨੇ ਇੱਕ ਵੀਡੀਓ ਜਾਰੀ ਕਰਕੇ ਇਹ ਗੱਲ ਕਹੀ ਹੈ ਕਿ ਸਾਡੇ ਤੱਕ ਇਹ ਖਬਰਾਂ ਪਹੁੰਚੀਆਂ ਨੇ ਕਿ ਇਹ ਚਾਹੁੰਦੇ ਨੇ ਕਿ ਕੋਈ ਹੱਲਾ ਗੁੱਲਾ ਹੋਵੇ ਤਾਂ ਕਿ ਮਸਲਾ ਹੀ ਦਬ ਜਾਵੇ, ਕਿ ਇਹਦੇ ਵਿੱਚ ਕੋਈ ਹਿੰਸਕ ਗਤੀਵਿਧੀਆਂ ਹੋਣ ਤਾਂ ਕਿ ਸਾਨੂੰ ਮੌਕਾ ਮਿਲ ਜਾਵੇ। ਇਸ ਤਰੀਕੇ ਦੀਆਂ ਗੱਲਾਂ ਹਮੇਸ਼ਾ ਹੀ ਜਿਹੜਾ ਪ੍ਰੋਟੈਸਟਾਂ ਦੇ ਵਿੱਚ ਹੁੰਦੀਆਂ। ਇਹ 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 ਜ਼ਰੂਰ ਹੈ ਕਿ ਜਿੰਨੀਆਂ ਵੀ ਅੱਜ ਪ੍ਰੋਟੈਸਟ ਕਰ ਰਹੀਆਂ ਧਿਰਾਂ ਨੇ, ਬਹੁਤ ਇਸ ਗੱਲ ਦਾ ਤੁਹਾਨੂੰ ਖਿਆਲ ਰੱਖਣਾ ਪੈਣਾ ਕਿ ਤੁਹਾਡੇ ਨਾਲ ਦੇ ਵਿੱਚ ਕੋਈ ਵੀ ਇਸ ਤਰੀਕੇ ਦਾ ਸ਼ਖਸ, ਇਹ ਗੱਲ ਆਪਾਂ ਕਿਸਾਨ ਅੰਦੋਲਨ ਦੇ ਵਿੱਚ ਵੀ ਕਹਿੰਦੇ ਸੀ, ਆ ਹੁਣ ਪਾਕਿਸਤਾਨ ਦੇ ਵਿੱਚ ਅੰਦੋਲਨ ਹੋਇਆ ਜੀ ਪਾਕਿਸਤਾਨ ਤਹਿਰੀਕ ਇਨਸਾਫ ਦਾ, ਮੈਂ ਲਗਾਤਾਰ ਤੁਹਾਡੇ ਨਾਲ ਉਹਦੀ ਰਿਪੋਰਟਿੰਗ ਵੀ ਸਾਂਝੀ ਕੀਤੀ ਆ। ਬਹੁਤ ਹੀ ਬੁਰੇ ਹਾਲਾਤ ਨੇ ਉੱਥੇ, ਹਜੇ ਤੱਕ ਬਾਰਾਂ ਜਿਹੜੇ ਮੌਤਾਂ ਦੀ ਤਾਂ ਪੁ ਜਿਹੜੀ ਆ ਪੁਸ਼ਟੀ ਹੋ ਚੁੱਕੀ ਹੈ, ਜਿਹੜਾ ਪੀ ਟੀ ਆਈ ਪਾਕਿਸਤਾਨ ਤਹਿਰੀਕ ਇਨਸਾਫ ਨੇ ਜਿਨ੍ਹਾਂ ਦਾ ਉਹਨਾਂ ਨੇ ਨਾਮ ਵਗੈਰਾ ਸਾਰਾ ਕੁਝ ਜਾਰੀ ਕਰ ਦਿੱਤਾ, ਜਿਨ੍ਹਾਂ ਦੀ ਅੰਤਿਮ ਸੰਸਕਾਰ ਉਹਨਾਂ ਦਾ ਹੋ ਚੁੱਕਾ। ਸੋ ਇਸ ਕਰਕੇ ਜਿਹੜਾ ਕਿਉਂਕਿ ਉਹਨਾਂ 'ਤੇ ਤਾਂ ਚਲੋ ਉੱਥੇ ਇੱਕ ਡਿਫਰੈਂਟ ਤਰੀਕੇ ਦੀ ਸਿਚੁਏਸ਼ਨ ਹੈ, ਈਵਨ ਦੋ ਪੀ ਟੀ ਆਈ ਦੇ ਵੱਲੋਂ ਇਸ ਤਰੀਕੇ ਦੀ ਕੋਈ ਹਿੰਸਾ ਵੀ ਨਹੀਂ ਕੀਤੀ ਗਈ, ਪਰ ਇਹਨਾਂ 'ਤੇ ਇਲਜ਼ਾਮ ਉਹ ਵੀ ਇਹ ਲਗਾ ਰਹੇ ਨੇ ਜੀ ਇਹ ਹਿੰਸਾ ਪਹਿਲਾਂ ਪ੍ਰੋਟੈਸਟਰਸ ਨੇ ਕੀਤੀ ਆ। ਸੋ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਖਾਸ ਕਰਕੇ ਡੈਮੋਕ੍ਰੇਸੀਜ਼ ਦੇ ਵਿੱਚ ਤੁਹਾਨੂੰ ਜਿਹੜਾ ਜਦੋਂ ਤੁਸੀਂ ਕੋਈ ਵੀ ਪ੍ਰੋਟੈਸਟ ਕਰਦੇ ਹੋ ਉਹਦੇ ਵਿੱਚ ਤੁਹਾਨੂੰ ਬਹੁਤ ਜ਼ਰੂਰੀ ਹੁੰਦਾ ਕਿ ਤੁਸੀਂ ਜਿਹੜਾ ਸ਼ਾਂਤਮਈ ਹੋ ਕੇ ਚੱਲੋ ਤਾਂ ਕਿ ਇਹ ਤੁਹਾਡੇ ਪ੍ਰੋਟੈਸਟ ਨੂੰ ਕੋਈ ਵੀ ਜਿਹੜਾ ਬਲੇਮ ਨਾ ਕੀਤਾ ਜਾ ਸਕੇ। ਸੋ ਇਹ ਇਹ ਇਹਦੇ ਕੀ ਨੇ, ਇਹ ਇਹ ਕਿਉਂ ਇਹ ਪ੍ਰੋਟੈਸਟ ਕੀਤਾ ਜਾ ਰਿਹਾ? ਤੇ ਜਿਵੇਂ ਮੈਂ ਕਿਹਾ ਕਿ ਮੈਂ ਤੁਹਾਡੇ ਨਾਲ ਇਹ ਵੀ ਗੱਲ ਸਾਂਝੀ ਕਰਦਾ ਕਿ ਇਹਨਾਂ ਨੇ ਬੀਤੇ ਦਿਨਾਂ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ dyeing industry ਵਾਲਿਆਂ ਨੇ, ਉਹਦੇ ਵਿੱਚ ਇਹਨਾਂ ਨੇ ਕੀ ਕਿਹਾ ਸੀ, amitoj mAan ਤੇ ਲੱਖੇ ਸਿਧਾਣੇ ਨੇ ਕੀ ਜਵਾਬ ਦਿੱਤਾ, ਤੇ ਭਗਵੰਤ ਸਿੰਘ ਮਾਨ ਜਦੋਂ ਇਹਨਾਂ ਨੇ ਸਿਆਸਤ ਸ਼ੁਰੂ ਕੀਤੀ ਸੀ ਉਦੋਂ ਕਿਸ ਤਰੀਕੇ ਦੀਆਂ ਗੱਲਾਂ ਕਰਦੇ ਹੁੰਦੇ ਸੀ। ਸਾਰੇ ਮਸਲਿਆਂ ਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਹਜੇ ਤੱਕ ਸਬਸਕ੍ਰਾਈਬ ਜਾਂ ਫੋਲੋ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ। ਇੱਕ ਪ੍ਰੈਸ ਕਾਨਫਰੰਸ ਹੁੰਦੀ ਆ ਲੁਧਿਆਣੇ ਦੇ ਜਿਹੜੇ ਵਪਾਰੀ ਵਰਗ ਦੀ, ਇਹ dyeing industry ਦੇ ਨਾਲ ਸੰਬੰਧਿਤ ਲੋਕਾਂ ਦੀ। ਬੜਾ ਉਹਨਾਂ ਨੇ ਪਹਿਲਾਂ ਤਾਂ ਥੜੀਆਂ ਲਾਈਆਂ, ਉਹ ਜਿਹੜਾ ਮੁਹੱਲੇ ਦੇ ਬਦਮਾਸ਼ ਲਾਉਂਦੇ ਹੁੰਦੇ ਆ ਕਿ ਆਇਓ ਸਹੀ ਅਸੀਂ ਇੱਥੇ ਬੰਦੇ ਇਕੱਠੇ ਕਰ ਲੈਣੇ। ਉਹ amitoj mAan ਨੇ ਬਾਅਦ ਚ ਕਿਹਾ ਵੀ ਕਿ ਭਾਈ ਅਸੀਂ ਕੋਈ ਕਬਜ਼ਾ ਲੈਣ ਥੋੜ੍ਹੋਂ ਆਏ ਆ ਜਿਹੜੇ ਤੁਸੀਂ ਬੰਦੇ ਇਕੱਠੇ ਕਰ ਲੈਣੇ ਆ। ਬਾਅਦ ਵਿੱਚ ਇਹਨਾਂ ਨੇ ਜੀ ਆ ਕੇ ਗੱਲ ਕੀਤੀ ਕਿ ਸਰਕਾਰ ਸਾਡਾ ਇਹ ਇਸ ਸਿਸਟਮ ਨੂੰ ਚੈੱਕ ਕਰਦੀ ਆ ਜੀ, ਮਹੀਨੇ 'ਚ ਦੋ ਵਾਰ ਤਿੰਨ ਵਾਰ ਸੈਂਪਲ ਭਰੇ ਜਾਂਦੇ ਆ। ਤੇ dyeing industry ਇਹਨਾਂ ਨੇ ਕਿਹਾ ਕਿ ਅਸੀਂ ਤਾਂ ਵਧੀਆ ਕੰਮ ਕਰਦੇ ਹਾਂ, ਅਸੀਂ ਤਾਂ ਪਾਣੀ ਸਾਫ਼ ਕਰਕੇ ਇਹਦੇ ਵਿੱਚ ਸੁੱਟਦੇ ਹਾਂ। amitoj mAan ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਦੋਂ ਇਹਨਾਂ ਨੂੰ ਇਜਾਜ਼ਤ ਮਿਲੀ ਸੀ ਨਾ, ਉਦੋਂ ਹੀ ਇਹ ਗੱਲ ਕਹਿਤੀ ਸੀ ਕਿ ਤੁਸੀਂ ਟਰੀਟਡ ਵਾਟਰ ਵੀ ਨਹੀਂ ਸੁੱਟ ਸਕਦੇ। ਜਿਹੜਾ ਇਹ ਇਹ ਗੱਲ ਵਰਲਡ ਲੈਵਲ ਤੇ ਸਾਬਤ ਹੋ ਚੁੱਕੀ ਆ ਕਿ dyeing industry ਦਾ ਪਾਣੀ ਜਿਹੜਾ ਟਰੀਟ ਕੀਤਾ ਹੀ ਨਹੀਂ ਜਾ ਸਕਦਾ, ਉਹਦੇ ਜਿਹੜੇ ਕੈਮੀਕਲ ਆ ਉਹ ਇੰਨੇ ਜ਼ਿਆਦਾ ਗੰਦੇ ਆ, ਉਹ ਪਾਣੀ ਟਰੀਟ ਹੋ ਹੀ ਨਹੀਂ ਸਕਦਾ। ਸੋ ਇਹਨਾਂ ਨੂੰ ਆਲਰੇਡੀ ਇਹ ਗੱਲ ਕਿਹਾ ਕਹੀ ਜਾ ਚੁੱਕੀ ਆ ਕਿ ਤੁਸੀਂ ਨਹੀਂ ਇਹ ਸਿੱਟ ਸਕਦੇ, ਟਰੀਟਡ ਵਾਟਰ ਵੀ ਨਹੀਂ ਸਿੱਟ ਸਕਦੇ। ਫਿਰ ਇਹਨਾਂ ਨੇ ਕਿਹਾ ਕਿ ਵਪਾਰੀ ਲੜਨਾ ਨਹੀਂ ਚਾਹੁੰਦਾ ਤੇ ਅਸੀਂ ਗੱਲ ਕਰਨ ਨੂੰ ਤਿਆਰ ਹਾਂ ਤੇ ਡੀਸੀ ਸਾਹਿਬ ਸਾਨੂੰ ਸੱਦ ਲੈਣ, ਉੱਥੇ ਜਿਹੜਾ ਗੱਲ ਕਰ ਲੈਂਦੇ ਹਾਂ, ਤਸੱਲੀ ਕਰਵਾ ਕੇ ਹਟਾਂਗੇ। ਜੇਕਰ ਨਾ ਤਸੱਲੀ ਹੋਈ ਤਾਂ ਤੁਸੀਂ ਸਾਡੇ ਨਾਲ ਚੱਲ ਪਿਓ, ਉੱਥੇ ਸਾਨੂੰ ਦਿਖਾਲ ਦਿਓ, ਅਸੀਂ ਤੁਹਾਨੂੰ ਦੱਸਾਂਗੇ ਕਿ ਪਾਣੀ ਬੁੱਢੇ ਨਾਲੇ 'ਚ ਪਾਉਂਦਾ ਕੌਣ ਆ। ਉਹ ਇੱਕ ਹੋਰ ਵਿੱਚ ਇਹ ਕਿਹਾ ਜਾ ਰਿਹਾ ਕਿ ਡੇਅਰੀ ਇੰਡਸਟਰੀ ਆ ਉਹ ਸ਼ਾਇਦ ਗੋਬਰ ਵਾਲਾ ਪਾਣੀ ਮਿਕਸ ਕਰਦੀ ਆ, ਤੇ ਉਹ ਇਹ ਮਿਕਸ ਅਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਉਹਨਾਂ ਦੀ ਗਲਤੀ ਇਹਨਾਂ ਦੀ ਗਲਤੀ ਆ, ਬਟ ਡੈਫੀਨੇਟਲੀ ਜ਼ਿਆਦਾ ਜਿਹੜਾ ਇਹਨਾਂ ਦਾ dyeing industry ਦਾ ਜ਼ਿਆਦਾ ਵੱਡਾ ਇਹਦੇ ਵਿੱਚ ਹੱਥ ਆ। ਤੇ ਇਹਨਾਂ ਨੇ ਕਿਹਾ ਜੀ ਕਿ ਟੈਕਸਟਾਈਲ ਦੀ ਮਾਂ ਆ dyeing industry, ਜੇ ਬੰਦ ਹੋ ਗਈ ਤਾਂ ਸਾਰੀ ਜਿਹੜੀ ਟੈਕਸਟਾਈਲ ਇੰਡਸਟਰੀ ਆ ਜਿਹੜੀ ਕਿ ਲੁਧਿਆਣੇ ਦੇ ਵਿੱਚ ਜਿਹਦੀ ਹੱਬ ਆ ਵੀ ਉਹ ਖਤਮ ਹੋ ਜਾਣੀ ਆ। ਸੋ ਠੀਕ ਹੈ, ਇਹਨਾਂ ਨੇ ਕਿਹਾ ਕਿ ਇਹ ਵੀ ਪਹਿਲਾਂ ਉਹਨਾਂ ਨੇ ਕਿਹਾ ਜੀ ਅਸੀਂ ਇੰਨਾ ਟੈਕਸ ਭਰਦੇ ਹਾਂ ਤੇ ਇਸ ਤਰੀਕੇ ਦੀਆਂ ਵੀ ਗੱਲਾਂ ਕੀਤੀਆਂ। ਹੁਣ ਦੇਖੋ, ਜੇ ਤਾਂ ਇਕੱਲਾ amitoj mAan ਕਹਿੰਦਾ ਹੁੰਦਾ ਜਾਂ ਕਹਿੰਦਾ ਹੁੰਦਾ lakha sidhana ਜਾਂ ਬਾਕੀ ਐਕਟਿਵਿਸਟ, ਫਿਰ ਤਾਂ ਆਪਾਂ ਕਹਿ ਦਿੰਦੇ ਕਿ ਚਲੋ ਠੀਕ ਹੈ ਜੀ, ਇਹ ਕੋਈ ਆਪਣੀ ਰਾਜਨੀਤੀ ਕਰਦੇ ਹੋਣਗੇ, ਜਾਂ ਚਲੋ ਇਹ ਦੋ ਚਾਰ, ਚਲੋ ਰਾਜਨੀਤੀ ਨਾ ਛੱਡੋ ਜੀ, ਇਲਾਕੇ ਦੇ ਲੋਕ ਆ, ਉਹਨਾਂ ਦੀ ਇਹਨਾਂ ਨੇ ਮਸਲਾ ਉਠਾ ਲਿਆ, ਚਲੋ ਐਡਾ ਵੱਡਾ ਮੁੱਦਾ ਨਹੀਂ ਹੋਣਾ, ਇਹ ਐਕਟਿਵਿਸਟ ਲੋਕ ਕਹਿੰਦੇ ਨੇ। ਹੁਣ ਇਹ ਗੱਲ ਤਾਂ ਸਰਕਾਰ ਵੀ ਕਹਿ ਰਹੀ ਆ, ਕੇਂਦਰੀ ਪ੍ਰਦੂਸ਼ਣ ਬੋਰਡ ਕਹਿ ਰਿਹਾ ਕਿ ਇਹਨਾਂ ਨੂੰ ਬੰਦ ਕਰਾਓ ਭਾਈ, ਇਹਨਾਂ ਨੂੰ ਹਰ ਹਾਲ ਦੇ ਵਿੱਚ। ਪੰਜਾਬ ਦਾ ਪ੍ਰਦੂਸ਼ਣ ਬੋਰਡ ਕਹਿ ਰਿਹਾ ਕਿ ਇਹ ਬੰਦ ਹੋਣੇ ਚਾਹੀਦੇ ਆ, ਨਹੀਂ ਚੱਲਣ ਦੇਣੇ ਅਸੀਂ ਇਹ। ਤੇ that means ਕਿ ਇਹ ਕੰਮ ਤਾਂ ਐਕਚੁਅਲੀ ਗਵਰਨਮੈਂਟ ਨੂੰ ਕਰਨਾ ਚਾਹੀਦਾ। ਇਹ ਗੱਲ amitoj mAan ਉਹਨਾਂ ਨੇ ਪਹਿਲਾਂ ਕਹੀ ਵੀ ਸੀ ਕਿ ਜਿਹੜਾ ਕੰਮ ਸਰਕਾਰ ਦਾ ਸੀ ਤਾਂ ਐਕਚੁਅਲੀ ਉਹ ਕੰਮ ਕਰਨ ਚੱਲੇ ਆ। ਪਹਿਲਾਂ ਇਹਨਾਂ ਨੇ ਥਾਣੇ ਦੇ ਵਿੱਚ ਰਿਪੋਰਟ ਵੀ ਲਿਖਾਈ ਹੈ ਇਸ ਚੀਜ਼ ਦੀ ਕਿ ਜਿਹੜਾ ਆਲਰੇਡੀ ਸੰਵਿਧਾਨਕ ਆਰਡਰ ਹੋ ਚੁੱਕਾ ਉਹਦੇ ਤੇ ਜਿਹੜੀ ਆ ਪੰਜਾਬ ਸਰਕਾਰ ਕੰਮ ਨਹੀਂ ਕਰ ਰਹੀ, ਇਹਦੇ ਖਿਲਾਫ ਇਹ ਆਲਰੇਡੀ ਇਹਨਾਂ ਨੇ ਜਿਹੜਾ ਥਾਣੇ 'ਚ ਕੇਸ ਵੀ ਕੀਤਾ ਹੋਇਆ ਆ ਬਾਈ amitoj mAan ਉਹਨਾਂ ਨੇ, ਜਾਂ ਐਫ ਆਈ ਆਰ ਜੋ ਵੀ ਇਹਨਾਂ ਨੇ ਉੱਥੇ ਕੀਤੀ ਹੋਈ ਆ। ਸੋ ਇਹ ਬਾਅਦ ਵਿੱਚ ਬਾਈ amitoj mAan ਹੁਣਾਂ ਨੇ ਵੀ ਜਿਹੜੀ ਆ ਪ੍ਰੈਸ ਕਾਨਫਰੰਸ ਵੀਡੀਓ ਉਹਨਾਂ ਨੇ ਜਾਰੀ ਕੀਤੀ, ਬਾਕੀ ਬਾਈ ਲੱਖੇ ਹੁਣੀ ਸੀਗੇ। ਇੱਕ ਤਾਂ ਉਹਨਾਂ ਨੇ ਕਿਹਾ ਕਿ ਆਪਾਂ ਇਹਨਾਂ ਦੀਆਂ ਗੱਲਾਂ ਦਾ ਜਵਾਬ ਨਹੀਂ ਦੇਣਾ, ਉਹ ਇੱਕ ਪਹਿਲਾਂ ਡੇਟ ਰੱਖ ਕੇ ਉਹਨਾਂ ਨੇ ਉਹ ਛੱਡਤੀ ਸੀ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਨਹੀਂ ਉਦੋਂ ਗਏ ਕਿਉਂਕਿ ਵੀ ਅਸੀਂ ਕਿਹਾ ਇਹਨਾਂ ਨੂੰ ਹੋਰ ਮੌਕਾ ਦੇ ਲਈਏ, ਫਿਰ ਕਹਿਣਗੇ ਅਸੀਂ ਤਾਂ ਆਪ ਹੀ ਬੰਦ ਕਰ ਦੇਣਾ ਸੀ ਜੀ। ਤੇ ਹੁਣ ਬਹੁਤ ਲੰਬਾ ਸਮਾਂ ਹੋ ਗਿਆ, ਤਿੰਨ ਦਸੰਬਰ ਜਿਹੜਾ ਉਹਨਾਂ ਨੇ ਡੇਟ ਦਿੱਤੀ ਹੋਈ ਆ, ਮੰਗਲਵਾਰ ਦਾ ਦਿਨ ਬਣਦਾ ਕਿ ਤਿੰਨ ਦਸੰਬਰ ਨੂੰ ਅਸੀਂ ਆਪ ਜਾ ਕੇ ਜਿਹੜਾ ਇਹ ਟਰੀਟਮੈਂਟ ਵਾਟਰ ਦਾ ਜਿੱਥੋਂ ਵੀ ਇਹ ਪਾਣੀ ਨਿਕਲਦਾ ਵੀ ਅਸੀਂ ਉੱਥੇ ਬੰਨ ਮਾਰ ਦੇਣਾ, ਅਸੀਂ ਨਹੀਂ ਪਾਣੀ ਇਹ ਜਿਹੜਾ ਬੁੱਢੇ ਨਾਲੇ 'ਚ ਪੈਣ ਦੇਣਾ। ਜਿਵੇਂ ਤੁਹਾਨੂੰ ਦੱਸਿਆ ਕਿ ਇਹ ਬੁੱਢਾ ਨਾਲਾ ਜਾ ਕੇ ਸਤਲੁਜ ਦੇ ਵਿੱਚ ਜਾਂਦਾ ਤੇ ਉਹ ਫਿਰ ਓਬਵੀਅਸਲੀ ਸਾਰੇ ਪਾਸੇ ਜਿਹੜਾ ਇਹ ਬਿਮਾਰੀਆਂ ਵੰਡਦਾ ਜਾਂਦਾ, ਸਾਰੇ ਪਾਸੇ ਪਾਣੀ ਇਹ ਜਿਹੜਾ ਉਹ ਪਾਣੀ ਦੇ ਲਾਗੇ ਨਹੀਂ ਤੁਸੀਂ ਖੜ੍ਹ ਸਕਦੇ। ਬਹੁਤ ਸਾਰੀਆਂ ਮੀਡੀਆ ਰਿਪੋਰਟਾਂ ਤੁਸੀਂ ਸ਼ਾਇਦ ਵੇਖੀਆਂ ਹੋਣੀਆਂ, ਮੈਂ ਵੀ ਤੁਹਾਡੇ ਨਾਲ ਆ ਫੋਟੋਜ਼ ਵਗੈਰਾ ਸਾਂਝੀਆਂ ਕਰ ਰਿਹਾ ਵੀਡੀਓ ਦੇ ਵਿੱਚ। ਪਾਣੀ ਦੇ ਲਾਗੇ ਤੁਹਾਡਾ ਤੁਸੀਂ ਸਾਹ ਨਹੀਂ ਲੈ ਸਕਦੇ। ਤੇ ਉਹ ਇਹਨਾਂ ਨੇ ਕਿਹਾ ਵੀ ਸੀ ਵੀ ਜਿਹੜੇ ਇਹ ਫੈਕਟਰੀਆਂ ਦੇ ਮਾਲਕ ਹੈ ਨਾ, ਜਿਹੜੇ ਬਹੁਤ ਗੱਲਾਂ ਕਰਦੇ ਸੀ ਟਰੀਟਮੈਂਟ ਕਰ ਲਿਆ ਤੇ ਫਲਾਨਾ ਤੇ ਧਮਕਾਨਾ, ਵੀ ਉਹਨਾਂ ਨੂੰ ਕਹੋ ਕੁਛ ਨਹੀਂ ਕਰਨਾ ਤੁਸੀਂ, ਮੰਜਾ ਤੁਹਾਡਾ ਇਹਦੇ ਪਾਣੀ ਦੇ ਲਾਗੇ ਡਾਹ ਦੇਣਾ, ਤਕਾਲਾਂ ਨੂੰ ਛੱਡ ਜਾਂਗੇ, ਸਵੇਰ ਨੂੰ ਆ ਕੇ ਲੈ ਜਾਂਗੇ, ਤਾਂ ਤੁਸੀਂ ਦੱਸ ਦਿਓ ਕਿ ਇਹ ਪਾਣੀ ਕਿੰਨਾ ਕੁ ਟਰੀਟਡ ਹੈ ਜਾਂ ਕਿੰਨਾ ਕੁ ਪਾਣੀ ਇਹ ਇਹ ਜਿਹੜਾ ਸਾਫ਼ ਪਾਣੀ ਦੇ ਵਿੱਚ ਮਿਲਣਾ ਚਾਹੀਦਾ। ਇੱਕ ਹੋਰ ਆਪਣੇ ਬਾਈ ਜੀ ਆ, ਉਹ ਵੀ ਇਹਨਾਂ ਦੇ ਨਾਲ ਨੇ, ਐਕਟਿਵਿਸਟ ਨੇ, ਉਹਨਾਂ ਨੇ ਵੀ ਇਹ ਗੱਲ ਦੀ ਜਿਹੜੀ ਜਾਣਕਾਰੀ ਦਿੱਤੀ। ਉਹਨਾਂ ਨੇ ਕਿਹਾ ਕਿ ਉਹ ਦੋ ਹਜ਼ਾਰ ਛੇ ਤੋਂ ਇਹਦੇ ਵਿੱਚ ਜਿਹੜਾ ਕੰਮ ਕਰ ਰਹੇ ਨੇ। ਉਹਨਾਂ ਨੇ ਕਿਹਾ ਕਾਂਸਾਬਾਦ ਤੋਂ ਜੇਕਰ ਤੁਸੀਂ ਦੇਖੋ ਨਾ, ਉੱਥੇ ਇਲਾਕਾ ਜਿਹੜਾ ਕਾਂਸਾਬਾਦ ਆ, ਉੱਥੇ ਸਤਲੁਜ ਦਾ ਪਾਣੀ ਬਿਲਕੁਲ ਸਾਫ਼ ਹੈ ਤੇ ਭੱਟੀਆਂ ਤੱਕ ਆਉਂਦੇ ਆ ਜਿਹੜਾ ਗਾਂਹ ਜਦੋਂ ਕਿ ਇਹ ਪਾਣੀ ਵਿੱਚ ਆ ਜਾਂਦਾ ਤੇ ਪਾਣੀ ਦਾ ਬਿਲਕੁਲ ਰੰਗ ਬਦਲਣਾ ਜਿਹੜਾ ਉਹ ਸ਼ੁਰੂ ਹੋ ਜਾਂਦਾ। ਸੋ ਇਹ ਇਹ ਇੱਕ ਮੈਂ ਪੁਰਾਣੀ ਰਿਪੋਰਟ ਵੀ ਦੇਖੀ ਆ, ਉਹਦੇ ਵਿੱਚ ਉਦੋਂ ਵੀ ਬੜਾ ਰੌਲਾ ਰੱਪਾ ਪਿਆ ਸੀਗਾ ਜਦੋਂ ਲੋਕਾਂ ਦੇ ਘਰਾਂ ਦੇ ਵਿੱਚ ਇਹ ਪਾਣੀ ਵੜ ਗਿਆ ਸੀਗਾ। ਸਮਰਾਲਾ ਚੌਂਕ, ਟਰਾਂਸਪੋਰਟ ਨਗਰ ਦੇ ਆਲੇ ਦੁਆਲੇ ਜਿਹੜਾ ਨਾ ਬਹੁਤ ਪਾਣੀ ਭਰ ਗਿਆ ਸੀ, kala pani ਸੀ ਸਾਰਾ ਉਹ ਵੀ ਵੀ ਉਹ ਵੀ ਉਦੋਂ ਵੀ ਲੋਕਾਂ ਨੇ dyeing industry ਦੇ ਉੱਤੇ ਕਾਫੀ ਜ਼ਿਆਦਾ ਜਿਹੜਾ ਉਹਨਾਂ ਨੇ ਹੋ ਹੱਲਾ ਕੀਤਾ ਸੀਗਾ ਵੀ ਭਾਈ ਇਹਨੂੰ ਤੁਸੀਂ ਬੰਦ ਕਾਹਤੇ ਨਹੀਂ ਕਰਦੇ, ਵੀ ਇਹ ਸਾਡੇ ਜਿਹੜਾ ਨਿਆਣੇ ਇਹਦੇ ਚੱਲਦੇ ਆ ਸਾਡੇ ਬਿਮਾਰ ਹੋ ਰਹੇ ਨੇ। ਤੇ ਸੋ amitoj mAan ਉਹਨਾਂ ਨੇ ਆਪਣੀ ਵੀਡੀਓ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਸਾਨੂੰ ਬਿਠਾਉਣਾ ਇਸ ਕਰਕੇ ਚਾਹੁੰਦੇ ਨੇ ਕਿ ਪਹਿਲਾਂ ਵੀ ਬਹੁਤ ਲੋਕ ਇਹਨਾਂ ਨਾਲ ਬੈਠ ਬੈਠ ਕੇ ਡੀਲ ਕਰ ਲੈਂਦੇ, ਵੱਡੇ ਲੋਕ ਆ, ਜਿਵੇਂ ਬਾਈ ਲੱਖੇ ਨੇ ਕਿਹਾ ਕਿ ਦਿੱਲੀ ਤੱਕ ਤਾਰਾਂ ਜੁੜਦੀਆਂ ਇਹਨਾਂ ਬਿਜ਼ਨਸਮੈਨਾਂ ਦੀਆਂ, ਸੋ ਇਹ ਬਿਠਾਲ ਕੇ ਇਸ ਤਰੀਕੇ ਦਾ ਕੋਈ ਕੰਮ ਕਰਨਾ ਚਾਹੁੰਦੇ। ਹੁਣ ਇਸ ਜਿਹੜਾ ਕਾਲੇ ਪਾਣੀ ਵਾਲੀ ਪ੍ਰੋਬਲਮ ਆ, ਪੰਜਾਬ ਦਾ ਜਿਹੜਾ ਪਾਣੀ ਗੰਧਲਾ ਹੋ ਰਿਹਾ, ਇਹਦੇ ਬਾਰੇ ਭਗਵੰਤ ਸਿੰਘ ਮਾਨ ਜਦੋਂ ਹਜੇ ਇਹਨਾਂ ਨੇ ਸਿਆਸਤ ਸ਼ੁਰੂ ਸ਼ੁਰੂ ਕੀਤੀ ਸੀ, ਇਹ ਕੈਨੇਡਾ ਦੀ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਜਦੋਂ ਇਹ ਪੀਪਲਸ ਪਾਰਟੀ ਉਹ ਪੰਜਾਬ ਦੇ ਵਿੱਚ ਹੁੰਦੇ ਸੀ ਉਦੋਂ ਇਹ ਕੀ ਕਹਿੰਦੇ ਹੁੰਦੇ ਸੀ, ਆ ਸੁਣੋ ਜਰਾ।
ਤੇ ਸਾਡੇ ਪਾਣੀ ਜਿਹੜਾ ਦਰਿਆਵਾਂ ਦਾ ਉਹ ਉਹ ਜ਼ਹਿਰ ਬਣ ਗਿਆ, ਕੈਂਸਰ ਦੀਆਂ ਫੈਕਟਰੀਆਂ ਬਣ ਗਈਆਂ ਸਾਡੇ ਦਰਿਆਵਾਂ ਦੇ ਜਿਹੜੇ ਕੱਸੀਆਂ ਦੇ ਨਦੀਆਂ ਦੇ ਪਾਣੀ ਨੇ। ਬਠਿੰਡੇ ਤੋਂ ਟ੍ਰੇਨ ਜਾਂਦੀ ਹੈ ਬੀਕਾਨੇਰ ਨੂੰ, ਉਹਦਾ ਨਾਂ ਹੀ ਕੈਂਸਰ ਟ੍ਰੇਨ ਹੈ। ਤਲਵੰਡੀ ਸਾਬੋ ਦਾ ਇਲਾਕਾ ਹੱਬ ਆਫ ਕੈਂਸਰ। ਫਿਰੋਜ਼ਪੁਰ ਦਾ ਇਲਾਕਾ, ਮੈਂ ਬਹੁਤ ਉਸ ਇਲਾਕੇ 'ਚ ਗਿਆ, ਫਾਜ਼ਿਲਕਾ ਦੇ ਇਲਾਕੇ 'ਚ ਹਰ ਘਰ 'ਚ ਵੀਲ ਚੇਅਰ ਹੈ। ਤੁਸੀਂ ਲੱਗਦਾ ਹੀ ਨਹੀਂ ਤੁਸੀਂ ਕਿਸੇ ਪੰਜਾਬ ਦੇ ਪਿੰਡ 'ਚ ਆਏ ਹੋ, ਏਦਾਂ ਲੱਗਦਾ ਜਿਵੇਂ ਤੁਸੀਂ ਕਿਸੇ ਹਸਪੀਟਲ ਦੇ ਐਮਰਜੈਂਸੀ ਵਾਰਡ 'ਚ ਆ ਗਏ। ਉੱਥੇ ਬੱਚਾ ਜਾਂਦਾ ਤਾਂ ਖਿਡੌਣੇ ਦੀ ਚਿੰਤਾ ਨਹੀਂ, ਉੱਥੇ ਵੀਲ ਚੇਅਰ ਲਿਆਉਣੀ ਪੈਂਦੀ ਹੈ। ਮੈਂ ਅੱਖੀਂ ਉਹਨਾਂ ਪਿੰਡਾਂ 'ਚ ਅੱਜ ਵੀ ਜਾਂਦਾ ਰਹਿੰਦਾ, ਦੋਨਾ ਨਾਨਕਾ, ਤੇਜਾ ਰਹੀਲਾ, ਮਹਾਤਮ ਨਗਰ, ਝੰਗੜ ਭੈਣੀ, ਸੱਤ ਸਾਲ ਦੇ ਬੱਚਿਆਂ ਦੇ ਵਾਲ ਚਿੱਟੇ ਨੇ, ਦਸ ਦਸ ਸਾਲ 'ਚ ਕਾਲਾ ਪੀਲੀਆ, ਕੈਂਸਰ, ਚਮੜੀ ਦੀਆਂ ਬਿਮਾਰੀਆਂ ਤੇ ਖਤਮ ਕਰਕੇ ਰੱਖਤਾ ਉੱਥੇ ਪੰਜਾਬ ਦਾ ਰੰਗ, ਜਿਹੜਾ ਰੰਗਲੇ ਪੰਜਾਬ ਦਾ। ਤੁਸੀਂ ਜਾ ਕੇ ਦੇਖਿਓ। ਮੈਨੂੰ ਜਾਣ ਤੋਂ ਦੋ ਤਿੰਨ ਦਿਨ ਬਾਅਦ ਪਤਾ ਲੱਗਿਆ ਵਿਧਾਨ ਸਭਾ ਹਲਕਾ ਕਿਹੜਾ ਜੀ? ਜਲਾਲਾਬਾਦ। ਕਿੱਥੋਂ? ਜਿੱਥੋਂ ਸੁਖਬੀਰ ਬਾਦਲ ਜੀ ਐਮਐਲਏ। ਸ਼ੇਮ ਔਨ ਅਸ, ਸ਼ੇਮ ਔਨ ਸਾਡੇ ਸਿਸਟਮ ਤੇ ਕਿ ਉਹਨਾਂ ਨੇ ਇਹ ਕਹਿ ਕੇ ਗਏ ਸੀ ਆਰ ਓ ਲਾਵਾਂਗੇ ਜੀ ਸਾਰੇ ਪਿੰਡਾਂ ਪਿੰਡਾਂ 'ਚ, ਤੇ ਆਰ ਓ ਕੀ, ਉਹ ਲੋਕ ਕਹਿੰਦੇ ਯਾਰ ਸਾਨੂੰ ਆਪ ਹੀ ਮਿਲ ਜੇ ਆ ਕੇ, ਛੱਡੋ ਪਰੇ ਆਰ ਓ ਨੂੰ। ਨਾਲ ਹੀ ਉਹਦੇ ਕੰਡਿਆਲੀ ਤਾਰ ਹੈ ਬਾਰਡਰ ਦੀ। ਇੱਕ ਬਜ਼ੁਰਗ ਕਹਿੰਦਾ ਯਾਰ ਅਸੀਂ ਲਿਖ ਕੇ ਦੇਣ ਨੂੰ ਤਿਆਰ ਆ ਪੱਚੀ ਪਿੰਡ, ਸਾਨੂੰ ਪਾਕਿਸਤਾਨ ਨਹੀਂ ਦੇ ਦਿਓ ਯਾਰ। ਸਾਨੂੰ ਇਹ ਨਹੀਂ ਪਤਾ ਲੱਗਦਾ ਸਾਡਾ ਦੁਸ਼ਮਣ ਮੁਲਕ ਕਿਹੜੇ ਪਾਸੇ ਹੈ, ਸਾਡੇ ਸੱਜੇ ਪਾਸੇ ਜਾਂ ਖੱਬੇ ਪਾਸੇ। ਅਸੀਂ ਦੋਨਾਂ।
ਅੱਛਾ, ਇਹ ਹੁਣ ਤੁਸੀਂ ਸੁਣ ਲਿਆ ਜੀ ਸਾਰੀਆਂ ਗੱਲਾਂ ਕਿ ਭਗਵੰਤ ਸਿੰਘ ਮਾਨ ਉਦੋਂ ਉਦੋਂ ਇਹਨਾਂ ਨੂੰ ਪਿੰਡਾਂ ਦੇ ਨਾਮ ਵੀ ਪਤਾ ਸੀ। ਹੁਣ ਮਾਨ ਸਾਹਿਬ, ਉਹ ਜਿਹੜੇ ਲੋਕ ਤੁਹਾਨੂੰ ਉਦੋਂ ਕਹਿੰਦੇ ਸੀ ਕਿ ਸਾਨੂੰ ਪਾਕਿਸਤਾਨ ਭੇਜ ਦਿਓ, ਉਹਨਾਂ ਦੇ ਬਾਰੇ ਆਪਾਂ ਕੀ ਕਰਨਾ? ਤੇ ਉਹ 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 ਜਲਾਲਾਬਾਦ ਵਾਲੇ ਸੁਖਬੀਰ ਸਿੰਘ ਬਾਦਲ ਨੂੰ ਤਾਂ ਪਤਾ ਨਹੀਂ ਸੀ ਕਿ ਸਾਡੇ ਇਲਾਕੇ ਦੇ ਵਿੱਚ ਕੀ ਹੋ ਰਿਹਾ, ਤੇ ਹੁਣ ਜਿਹੜਾ ਧੂਰੀ ਵਾਲੇ ਭਗਵੰਤ ਸਿੰਘ ਮਾਨ ਨੂੰ ਕਿੱਦਾਂ ਕੁਝ ਪਤਾ ਕਿ ਨਹੀਂ ਪਤਾ? ਉਹ ਮੈਨੂੰ ਹਸਨ ਨਸਾਰ ਸਾਹਿਬ ਦੀ ਗੱਲ ਚੇਤੇ ਆਉਂਦੀ ਹੁੰਦੀ ਆ, ਉਹ ਇੰਡੀਆ ਤੇ ਪਾਕਿਸਤਾਨ ਦੇ ਸਿਆਸਤ, ਉਹ ਕਹਿੰਦੇ ਤਾਂ ਪਾਕਿਸਤਾਨ ਦੇ ਸਿਆਸਤਦਾਨਾਂ ਲਈ ਹੁੰਦੇ ਆ, ਪਰ ਮੈਂ ਵਿੱਚ ਇੰਡੀਆ ਵੀ ਜੋੜ ਲੈਂਦਾ, ਕਿ ਉਹ ਕਹਿੰਦੇ ਹੁੰਦੇ ਕਿ ਯਾਰ ਇਹਨਾਂ ਲੋਕਾਂ ਨੇ ਨਾ ਸਾਨੂੰ ਹੋਰ ਕੀ ਦੇਣਾ ਸੀ ਵੀ ਅਸੀਂ ਇਹਨਾਂ ਤੋਂ ਐਕਸਪੈਕਟ ਕਰੀਏ ਕਿ ਬੈਸਟ ਵਰਗੀਆਂ ਸਾਨੂੰ ਵਧੀਆ ਸੜਕਾਂ ਜਾਂ ਹੋਰ ਵਧੀਆ ਫ੍ਰੀ ਜਿਹੜਾ ਹਸਪੀਟਲ, ਸੋਹਣੇ ਡਾਕਟਰੀ ਸੇਵਾ, ਬੱਚਿਆਂ ਦੇ ਲਈ ਸੋਹਣੀ ਸਿੱਖਿਆ ਫ੍ਰੀ ਹੋਵੇ, ਵੀ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਹਰੇਕ ਸ਼ਹਿਰੀ ਨੂੰ ਜਿਹੜੀਆਂ ਚਾਹੀਦੀਆਂ ਹੁੰਦੀਆਂ, ਵੀ ਉਹ ਤਾਂ ਚਲੋ ਇਹਨਾਂ ਨੇ ਸਾਨੂੰ ਕੀ ਦੇਣੀਆਂ ਸੀ। ਇਹ ਤਾਂ ਜਿਹਤੇ ਕੋਈ ਪੈਸਾ ਨਹੀਂ ਲੱਗਦਾ ਨਾ, ਸਾਫ਼ ਹਵਾ ਤੇ ਸਾਫ਼ ਪਾਣੀ ਜਿਹੜੀ ਕਿ ਕੁਦਰਤ ਨੇ ਸਾਨੂੰ ਦਿੱਤੀ ਆ, ਇਹ ਇਸ ਚੀਜ਼ ਤੇ ਤਾਂ ਸਭ ਦਾ ਹੱਕ ਆ ਨਾ। ਕੋਈ ਵੀ ਬੱਚਾ ਜੰਮਦਾ ਇਸ ਦੁਨੀਆ ਤੇ ਸਾਫ਼ ਪਾਣੀ ਤੇ ਸਾਫ਼ ਹਵਾ ਦਾ ਜਿਹੜਾ ਹੱਕ ਲੈ ਕੇ ਜੰਮਦਾ, ਤੇ ਸਾਡੇ ਸਿਆਸਤਦਾਨਾਂ ਨੇ ਸਾਡੇ ਤੋਂ ਉਹ ਵੀ ਖੋਹ ਲਈ, ਵੀ ਉਹ ਵੀ ਸਾਡੇ ਇਹਨਾਂ ਨੇ ਪੱਲੇ ਨਹੀਂ ਰਹਿਣ ਦਿੱਤੀ। ਤੇ ਹੁਣ ਇਹਦੇ ਵਿੱਚ ਸਾਰੇ ਮੁੜ ਕੇ ਆ ਜਾਂਦੇ ਵੀ ਚਲੋ ਜੀ ਬਿਜ਼ਨਸ ਵਾਲੇ ਆ, ਇਕੱਲੇ ਸਿਆਸਤਦਾਨ ਵੀ ਕੀ ਕਰਨ, ਪਰ ਇਹ ਜਿਹੜੇ ਲੀਡਰ ਹੁੰਦੇ ਆ ਜਾਂ ਜਿੰਨੇ ਵੀ ਆਗੂ ਹੁੰਦੇ, ਜਿਹੜੀ ਸਰਕਾਰ ਹੁੰਦੀ, ਇਹਨੇ ਪਾਲਿਸੀਆਂ ਬਣਾਉਣੀਆਂ ਹੁੰਦੀਆਂ। ਤੇ ਇੱਥੇ ਤਾਂ ਸਿੱਧੀ ਸਿੱਧੀ ਸਟੇਟ ਦੀ ਰਿਟ ਚੈਲੰਜ ਹੋ ਰਹੀ ਆ ਜੀ।
ਜਦ ਤੁਹਾਡਾ ਆਪਣਾ ਪ੍ਰਦੂਸ਼ਣ ਬੋਰਡ ਕਹਿ ਰਿਹਾ ਕਿ ਇਹ ਬੰਦ ਹੋਣੇ ਚਾਹੀਦੇ ਆ, ਤੇ ਜੇਕਰ ਇਹ ਨਹੀਂ ਬੰਦ ਹੋ ਰਿਹਾ, that means ਕਿ ਤੁਹਾਡੇ ਸਟੇਟ ਦੀ ਰਿਟ ਚੈਲੰਜ ਹੋ ਰਹੀ ਆ। ਤਾਂ ਇੱਦਾਂ ਕੱਲ੍ਹ ਨੂੰ ਕਾਨੂੰਨ ਨੂੰ ਕੱਲ੍ਹ ਨੂੰ ਕੋਈ ਵੀ ਡਿਫਾਈ ਕਰ ਸਕਦਾ ਕਿ ਜੇਕਰ ਤੁਸੀਂ ਪਾ ਕੇ ਅਰਜ਼ੀਆਂ ਉਰਜ਼ੀਆਂ ਆਪਣਾ ਥੋੜ੍ਹਾ ਚਿਰ ਇੱਦਾਂ ਟਾਈਮ ਟਪਾਈ ਜਾਓਗੇ ਜਾਂ ਅਤੇ ਇਹਨੂੰ ਕਿਸੇ ਵੀ ਤਰੀਕੇ ਨਾਲ ਤੁਸੀਂ ਇੱਦਾਂ ਤਾਂ ਲੰਘਾ ਸਕਦੇ ਹੋ। ਤੇ ਡੈਫੀਨੇਟਲੀ ਜ਼ਰੂਰੀ ਤਾਂ ਇਹੀ ਆ ਕਿ ਪੰਜਾਬ ਸਰਕਾਰ ਜਿਹੜੀ ਆ ਤੇ ਉਹ ਇਹਦੇ 'ਤੇ ਕੰਨ ਧਰੇ ਤੇ ਇਹ ਜਿਹੜਾ ਮਸਲਾ ਇਹ ਹੱਲ ਹੋਣ ਵੱਲ ਵਧੇ, ਅਦਰਵਾਈਜ਼ ਜਿਹੜਾ ਇਸ ਤਰੀਕੇ ਨਾਲ ਕਹਾਣੀ ਨਹੀਂ ਚੱਲ ਸਕਦੀ। ਸੋ ਤਿੰਨ ਦਸੰਬਰ ਨੂੰ ਬੜਾ ਇੰਪੋਰਟੈਂਟ ਆ। ਦੁਆਗੋ ਤਾਂ ਇਹੀ ਆ। ਹੁਣ amitoj mAan ਨੇ ਵੀ ਇਹੀ ਗੱਲ ਕਹੀ ਆ ਕਿ ਇਸ ਤਰੀਕੇ ਦਾ ਪਹਿਲਾਂ ਜਿਹੜੇ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਨੇ ਇਹ ਇੱਦਾਂ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਆ ਵੀ ਥੋੜ੍ਹਾ ਇੱਧਰੋਂ ਵੀ ਬਿਆਨਬਾਜ਼ੀ ਹੋਵੇ, ਉੱਧਰੋਂ ਵੀ ਬਿਆਨਬਾਜ਼ੀ ਹੋਵੇ, ਤਾਂ ਕਿ ਸੋਸ਼ਲ ਮੀਡੀਆ ਦੇ ਮਾਹੌਲ ਜਿਹਾ ਬਣ ਜਾਵੇ, ਤਾਂ ਪਹਿਲਾਂ ਲਾਅ ਐਂਡ ਆਰਡਰ ਦਾ ਮਸਲਾ ਬਣਾ ਕੇ ਪੁਲਿਸ ਵਾਲੇ ਗ੍ਰਿਫਤਾਰ ਕਰ ਲੈਣ ਇਹਨਾਂ ਨੂੰ ਵੀ, ਹੋ ਸਕਦਾ ਇੱਕ ਦੋ ਗ੍ਰਿਫਤਾਰੀਆਂ ਇੱਧਰੋਂ ਵੀ ਹੋ ਜਾਣ ਤੇ ਬਾਅਦ ਵਿੱਚ ਇਹਨੂੰ ਨਿਬੇੜ ਦਿੱਤਾ ਜਾਵੇ ਵੀ ਇੱਦਾਂ ਅਸੀਂ ਮਸਲਾ ਨਿਬੇੜਨ ਨਹੀਂ ਦੇਣਾ। ਅਸੀਂ ਤਿੰਨ ਦਸੰਬਰ ਨੂੰ ਉਹਨਾਂ ਨੇ ਕਿਹਾ ਕਿ ਇੱਥੇ ਬੰਨ ਲਾ ਕੇ ਇਹਨੂੰ ਬੰਦ ਕਰਾਂਗੇ, ਗੰਦਾ ਪਾਣੀ ਜਿਹੜਾ ਸਤਲੁਜ ਦੇ ਵਿੱਚ ਜਾਂਦਾ ਜਾਂ ਜਿਹੜਾ ਬੁੱਢੇ ਨਾਲੇ ਦੇ ਵਿੱਚ ਜਾਂਦਾ। ਸੋ ਉਸ ਤੋਂ ਬਾਅਦ ਦੇਖਦੇ ਹਾਂ ਸਥਿਤੀਆਂ ਕਿੱਧਰ ਨੂੰ ਜਾਂਦੀਆਂ, ਪਰ ਘੱਟੋ ਘੱਟ ਆਹ ਤੁਸੀਂ ਜਿਹੜੀ ਆਪਣੀ ਗੱਲਬਾਤ ਆ ਮਾਨ ਸਾਹਿਬ ਤੱਕ, ਆਮ ਆਦਮੀ ਪਾਰਟੀ ਤੱਕ ਜ਼ਰੂਰ ਪਹੁੰਚਾ ਦਿਓ, ਜੇ ਉਹਨਾਂ ਨੂੰ ਆਪਣੀ ਪੁਰਾਣੀ ਵੀਡੀਓ ਦੇਖ ਕੇ ਸ਼ਾਇਦ ਕੁਛ ਚੇਤਾ ਆ ਜਾਵੇ ਕਿ ਆਹ ਮਸਲਿਆਂ ਨੂੰ ਜਿਹੜਾ ਬੁਨਿਆਦ ਬਣਾ ਕੇ ਲੋਕਾਂ ਨੇ ਮੈਨੂੰ ਸੱਤਾ ਦੇ ਵਿੱਚ ਲੈ ਕੇ ਆਂਦਾ। ਲੋਕਾਂ ਨੂੰ ਤਾਂ ਮਾਨ ਸਾਹਿਬ ਲੱਗਾ ਸੀਗਾ ਕਿ ਜਿਹੜਾ ਉਹ ਪੈਰਿਸ ਦੀ ਮੇਅਰ ਆ ਨਾ ਆਪਣੇ ਇਹ ਐਨੀ ਹਿਡਾਲਗੋ, ਵੀ ਸ਼ਾਇਦ ਉਹਨਾਂ ਵਾਂਗੂ ਤੁਸੀਂ ਵੀ ਕੋਈ ਇੱਦਾਂ ਦਾ ਕੰਮ ਕਰੋਗੇ ਨਾ, ਜਿੱਦਾਂ ਐਨੀ ਹਿਡਾਲਗੋ ਨੇ ਕੀ ਕੀਤਾ, ਉਹ ਜਿਹੜੀ ਸੇਨ ਨਦੀ ਸੀਗੀ ਜਿੱਥੇ ਹੁਣ ਪੈਰਿਸ ਓਲੰਪਿਕ ਹੋਈ ਆ, ਉੱਥੇ ਉਹਨੇ ਆਪ ਜਿਹੜਾ ਸਵਿਮਿੰਗ ਕੀਤੀ ਸੀ ਲੋਕਾਂ ਨੂੰ ਇਹ ਦੱਸਣ ਦੇ ਲਈ ਕਿ ਜਿਹੜੀ ਸਭ ਤੋਂ ਗੰਦੀ ਨਦੀ ਤੁਸੀਂ ਪੈਰਿਸ ਦੀ ਕਹਿੰਦੇ ਸੀ, ਮੈਂ ਸਾਫ਼ ਕਰ ਦਿੱਤੀ ਆ, ਐਜ਼ ਅ ਮੇਅਰ ਮੇਰੀ ਜ਼ਿੰਮੇਵਾਰੀ ਸੀ, ਮੈਂ ਸਾਫ਼ ਕਰਤੀ ਤੇ ਮੈਂ ਤੁਹਾਨੂੰ ਤੈਰ ਕੇ ਵੀ ਦਿਖਾ ਰਹੀ ਹਾਂ ਵਿੱਚ। ਤੇ ਇਹ ਜਿਹੜਾ ਸਾਨੂੰ ਉਮੀਦ ਤਾਂ ਇਹ ਸੀ ਕਿ ਸਾਡੇ ਵੀ ਜਿਹੜਾ ਮਾਨ ਸਾਹਿਬ ਐਨੀ ਹਿਡੈਲਗੋ ਵਾਂਗੂ ਬਣਨਗੇ, ਪਰ ਚਲੋ ਉੱਦਾਂ ਦੀ ਸਥਿਤੀ ਤਾਂ ਨਹੀਂ ਆਈ, ਪਰ ਉਮੀਦ ਇਹੀ ਆ ਕਿ ਜਿਹੜਾ ਸਥਿਤੀਆਂ ਬਿਹਤਰ ਹੋਣਗੀਆਂ ਤੇ ਇਹਨਾਂ ਤੇ ਇਹ ਕੰਨ ਧਰਨਗੇ, ਘੱਟੋ ਘੱਟ ਇਹਨਾਂ ਨੂੰ ਆਪਣੀ ਵੀਡੀਓ ਵੇਖ ਕੇ ਇਹ ਕੁਝ ਯਾਦ ਆ ਜਾਊਗਾ ਕਿ ਕਿਹੜੇ ਕੰਮਾਂ ਲਈ ਇਹਨਾਂ ਨੂੰ ਇਹ ਹਰਾ ਪੈਨ ਮਿਲਿਆ ਸੀ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਨਾਲ ਜੁੜੇ ਰਹਿਣ ਲਈ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।